ਨਾਮ ਤੁਹਾਡਾ Bharat Chouhan ਹੈ, ਲੇਕਿਨ ਤੁਸੀਂ ਆਪਣਾ ਸੋਸ਼ਲ ਮੀਡੀਆ ਦੇ ਉੱਤੇ King B Chouhan।
ਹਾਂਜੀ।
ਰਾਜਾ।
ਸੋ ਮੈਂ ਇਹ ਨਾਮ ਤੁਸੀਂ ਦੱਸਤਾ, ਮੈਂ ਸੋਚਿਆ ਸੀ ਇੱਕ ਦਿਨ ਅਮਿਤਾਭ ਬੱਚਨ 6,40,000 ਦਾ ਸਵਾਲ ਪੁੱਛਣਗੇ ਆਈ King B Chouhan ਦਾ ਅਸਲੀ ਨਾਮ ਕੀ ਹੈ, ਪਰ ਤੁਸੀਂ ਦੱਸਤਾ ਅੱਜ, ਠੀਕ ਹੈ। ਸੋ ਮੈਂ ਡਿਊਟੀ ਫ੍ਰੀ ਕੰਮ ਕਰਦਾ ਸੀ ਆਸਟ੍ਰੇਲੀਆ 'ਚ।
ਅੱਛਾ ਜੀ।
ਤੇ ਉੱਥੇ ਜੌਬ ਕਰਦਾ ਸੀ ਤਾਂ ਵਧੀਆ, ਮੈਂ ਸੇਲਸ 'ਚ ਬਹੁਤ ਵਧੀਆ ਸੀ। ਤੇ ਉਹ ਗੋਰਿਆਂ ਕੋਲ ਨਾ ਨਾਮ ਲਿਆ ਨਹੀਂ ਜਾਂਦਾ ਸੀ, ਉਹ ਅੜ ਜਾਂਦੇ ਸੀ, ਬੜਾ ਬੜਾ ਇਦਾਂ ਕਹਿ ਦਿੰਦੇ ਸੀ। ਫਿਰ ਉਹਨਾਂ ਨੇ ਮੈਨੂੰ ਕਿੰਗ ਆਫ ਸੇਲਸ ਕਹਿਣਾ ਸ਼ੁਰੂ ਕਰਤਾ।
ਓਕੇ।
ਮੈਂ ਕਿਹਾ ਕਿੰਗ ਆਫ ਸੇਲਸ, ਮੈਂ ਕਿਹਾ ਯਾਰ ਨਾਮ ਤਾਂ ਬੜਾ ਵਧੀਆ। ਫਿਰ ਆਪਾਂ ਬਣਾਇਆ ਘਰ ਕਿ ਕਿੰਗ Bharat Chouhan, ਮੈਂ ਲੰਬਾ ਹੋ ਗਿਆ, ਕਿੰਗ ਚੌਹਾਨ, ਮੈਂ ਕਿਹਾ ਕੁਝ ਮਿਸਿੰਗ ਹੈ। ਫਿਰ King B Chouhan ਥੋੜਾ ਇੱਕ ਫਰੇਮ ਚ ਆ ਗਿਆ ਸਾਡੇ ਕਿ ਯਾਰ ਅੱਛਾ ਲੱਗ ਰਿਹਾ, ਮਤਲਬ ਕੁਝ ਹੈਵੀ ਲੱਗ ਰਿਹਾ। ਤੇ ਜਿਸ ਦਿਨ ਦਾ ਰੱਖਿਆ, ਟੱਚਵੁੱਡ, ਫਿਰ ਤਬਦੀਲੀਆਂ।
ਚੱਲਦਾ ਹੀ ਗਿਆ ਨਾ। ਤੇ ਹੁਣ ਰਾਜਾ ਬਣ ਹੀ ਗਏ ਹੋ, King B Chouhan।